ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੁੱਨੇਕੇ, ਜਿੱਥੇ ਕਿ ਕ੍ਰਿਕਟ ਪ੍ਰੇਮੀਆਂ ਲਈ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਪਿੰਡਾਂ ਪਿੰਡਾਂ ਤੋਂ ਟੀਮਾਂ ਆਈਆਂ ਹੋਈਆਂ ਨੇ, ਆਪਣਾ ਪ੍ਰਦਰਸ਼ਨ ਦਿਖਾ ਰਹੀਆਂ ਨੇ। ਆਪਾਂ ਕਰਦੇ ਹਾਂ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਟੀਮਾਂ ਨਾਲ ਵੀ ਗੱਲਬਾਤ ਕਰਦੇ, ਦੇਖਦੇ ਹਾਂ ਕਿ ਟੀਮਾਂ ਵਿੱਚ ਕਿੰਨੇ ਕੁ ਜ਼ਿਆਦਾ ਉਤਸ਼ਾਹ ਭਰਿਆ ਹੋਇਆ ਇਸ ਮੈਚ ਨੂੰ ਲੈ ਕੇ। ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੁਸੀਂ ਵੀ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਆਪਾਂ ਟੀਮਾਂ ਤੱਕ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਟੂਰਨਾਮੈਂਟ ਦਾ ਕੀ ਉਤਸ਼ਾਹ ਭਰਿਆ ਹੋਇਆ ਹੈ ਲੋਕਾਂ ਦੇ ਮਨ ਵਿੱਚ ਤੇ ਟੂਰਨਾਮੈਂਟ ਦਾ ਕੀ ਪ੍ਰਬੰਧ ਕਰਵਾਇਆ ਜਾ ਰਿਹਾ। ਆਪਾਂ ਚੱਲਦੇ ਹਾਂ ਪ੍ਰਬੰਧਕਾਂ ਕੋਲ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਕਮਲਦੀਪ ਸ਼ਰਮਾ ਜੀ,
ਠੀਕ ਹੈ ਸਰ, ਤੇ ਤੁਸੀਂ ਕਿਹੜੀ ਟੀਮ ਵੱਲੋਂ ਆਏ, ਕਿਹੜੇ ਪਿੰਡ ਤੋਂ ਆਏ ਹੋ?
ਜਲਾਲ ਦੀ ਵਾਲ।
ਠੀਕ ਹੈ, ਤੇ ਤੁਸੀਂ ਮੈਚ ਖੇਡ ਚੁੱਕੇ ਕਿ ਖੇਡਣਾ ਹਜੇ?
ਨਹੀਂ, ਖੇਡ ਚੁੱਕੇ ਜੀ।
ਕਿਵੇਂ ਰਿਹਾ ਫਿਰ ਤੁਹਾਡਾ ਅੱਜ ਦਾ ਮੈਚ?
ਨਹੀਂ, ਮੈਚ ਅਸੀਂ ਲੂਜ਼ ਕਰਕੇ, ਪਰ ਟੂਰਨਾਮੈਂਟ ਬਹੁਤ ਵਧੀਆ, ਪ੍ਰਬੰਧ ਸਾਰੇ ਵਧੀਆ ਸੀ। ਹਾਂਜੀ,
ਵਧੀਆ ਸੀਗੇ। ਤੇ ਤੁ- ਤੁਹਾਡੀ ਕਿਵੇਂ ਪ੍ਰੈਕਟਿਸ ਚੱਲ ਰਹੀ ਸੀ, ਕਿ- ਕਿੰਨੇ ਦਿਨਾਂ ਤੋਂ ਕਰ ਰਹੇ ਸੀ ਤੁਸੀਂ?
ਅਸੀਂ ਤਾਂ ਰੈਗੂਲਰ ਖੇਡਦੇ ਹੀ ਆਂ ਜੀ।
ਖੇਡਦੇ ਆ।
ਹਾਂਜੀ ਹਾਂ।
ਤੇ ਟੀਮ ਨੇ ਕਿੰਨਾ ਕੁ ਸਪੋਰਟ ਕੀਤਾ ਤੁਹਾਡੇ ਨਾਲ, ਤੁਹਾਡੀ ਟੀਮ ਨੇ?
ਨਹੀਂ, ਵਧੀਆ ਖੇਡੇ, ਬਸ ਥੋੜੇ ਇੱਕ, ਇੱਕ ਬੰਦੇ ਦੀ ਗਲਤੀ ਨਾਲ ਹਾਰ ਗਏ, ਪਰ ਉਦਾਂ ਵਧੀਆ ਸੀ ਮੈਚ।
ਚਲੋ ਵਧੀਆ ਸੀ, ਇਹ ਤਾਂ ਅਰਦਾਸ ਕਰਦੇ ਨੈਕਸਟ ਟਾਈਮ ਤੁਸੀਂ ਜਿੱਤੋ।
ਹਾਂਜੀ, thank you.
ਮੇਰਾ ਨਾਮ ਮਨਜੋਤ ਸਿੰਘ।
ਅੱਛਾ, ਤੇ ਕੀ ਗੱਲ ਤੁਸੀਂ ਮੈਚ ਛੱਡ ਕੇ ਤਾਸ਼ ਖੇਡ ਰਹੇ ਹੋ? ਤੁਹਾਨੂੰ ਮੈਚ ਵਧੀਆ ਨਹੀਂ ਲੱਗਿਆ?
ਸਾਡਾ ਪਹਿਲਾ ਮੈਚ ਸੀ ਸਾਡਾ, ਉਹਦੇ ਕਰਕੇ ਸਾਨੂੰ ਫਿਰ ਥੋੜਾ ਰਿਲੈਕਸ ਫੀਲ ਕਰਦੇ ਹਾਂ ਖੇਡ ਕੇ।
ਅੱਛਾ, ਤੇ ਫਿਰ ਤੁਹਾਡਾ ਅੱਜ ਦਾ ਮੈਚ ਕਿਵੇਂ ਦਾ ਰਿਹਾ?
ਮੈਚ ਵਧੀਆ ਰਿਹਾ, ਜਿੱਤ ਗਏ ਜੀ ਅੱਜ, ਪਹਿਲਾ ਮੈਚ ਸੀ।
ਜਿੱਤ ਗਏ, ਜਿੱਤਣ ਦੀ ਖੁਸ਼ੀ 'ਚ ਤਾਸ਼ ਖੇਡ ਰਹੇ ਹੋ, ਵਾਹ।
ਨਹੀਂ ਤਾਂ ਇਹ ਰਿਲੈਕਸ ਕਰਦੇ ਆ ਮਾਈਂਡ ਨੂੰ, ਅਸੀਂ ਤਾਂ ਖੇਡਦੇ ਹਾਂ।
ਰਿਲੈਕਸ ਕਰਦੇ ਹੋ ਮਾਈਂਡ।
ਨਹੀਂ ਨੀਂਦ ਆਉਣ ਲੱਗ ਜਾਣੀ ਸੀ ਜੇ ਵਿਹਲੇ ਬੈਠੇ ਰਹਿੰਦੇ।
ਅੱਛਾ, ਤੇ ਤੁਹਾਡੀ ਤੁਹਾਡੀ ਅੱਜ ਦੀ ਟੀਮ ਦਾ ਉਤਸ਼ਾਹ ਕਿਵੇਂ ਦਾ ਸੀ ਤੁਹਾਡੇ ਵਿੱਚ?
ਬਹੁਤ ਵਧੀਆ ਸਾ, ਪਹਿਲਾ ਮੈਚ ਸੀ, ਠੰਡ ਚ ਆਏ ਖੇਡੇ ਪੂਰੇ ਵਧੀਆ, ਜਿੱਤ ਗਏ।
ਜਿੱਤ ਕੇ, ਚਲੋ ਵਧੀਆ ਗੱਲ ਆ ਸਰ।
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਕੀ ਨਾਮ ਆ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਿਕਾਸ ਕੁਮਾਰ।
ਅੱਛਾ, ਤੇ ਤੁਹਾਡੀ ਟੀਮ ਦਾ ਕੈਪਟਨ ਕੌਣ ਆ?
ਮੈਂ ਹੀ ਹਾਂ।
ਤੁਸੀਂ ਹੋ?
ਹਾਂਜੀ।
ਠੀਕ ਹੈ, ਤੇ ਤੁਸੀਂ ਆਪਣੀ ਟੀਮ ਨੂੰ ਫਿਰ ਕੀ ਕਹਿਣਾ ਚਾਹੋਗੇ?
ਮੈਂ ਤਾਂ ਆਪਣੀ ਟੀਮ ਨੂੰ ਇਹੀ ਕਹਿਣਾ ਚਾਹੂੰਗਾ ਕਿ ਇੱਕ ਹੋ ਕੇ ਖੇਡਣ, ਵਧੀਆ ਖੇਡਣ ਅਤੇ ਜਿੱਤ ਪ੍ਰਾਪਤ ਕਰਨ, ਅਤੇ ਕਿਉਂਕਿ ਅਸੀਂ ਬਹੁਤ ਮੈਚ ਜਿਹੜੇ ਟੂਰਨਾਮੈਂਟ ਪਿਛਲੇ ਖੇਡੇ ਆ ਅਤੇ ਜਿੱਤਦੇ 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 ਰਹਿ ਗਏ ਅਸੀਂ ਕੁਛ ਕੁ ਮੈਚ, ਤਾਂ ਕਰਕੇ ਹੁਣ
ਬਿਲ ਹਾਂਜੀ ਹਾਂਜੀ। ਅੱਛਾ, ਚਲੋ ਵਧੀਆ, ਫਿਰ ਅੱਜ ਖੁਸ਼ੀ ਹੋ ਰਹੀ ਹੋਣੀ ਆ ਫਿਰ, ਜਿੱਤ ਗਏ ਨਾ?
ਹਜੇ ਤਾਂ ਪੂਲ ਦਾ ਪੂਲ ਡੇ ਚੱਲਦਾ ਸਾਡਾ, ਫਾਈਨਲ ਡੇ ਜਦੋਂ ਜਿੱਤਾਂਗੇ ਫਿਰ ਖੁਸ਼ੀ ਤਾਂ ਉਦੋਂ ਮਨਾਵਾਂਗੇ ਅਸੀਂ।
ਮੇਰਾ ਨਾਮ ਪ੍ਰਗਟ ਸਿੰਘ।
ਅੱਛਾ, ਤੇ ਤੁਸੀਂ ਮੈਚ ਖੇਡ ਖੇਡ ਆ ਕਿ ਖੇਡਣ ਜਾਣਾ ਹੈ?
ਖੇਡ ਲਿਆ ਜੀ, ਇੱਕ ਜਿੱਤ ਗਏ।
ਤੇ ਕਿਵੇਂ ਰਿਹਾ ਫਿਰ ਤੁਹਾਡਾ ਅੱਜ ਦਾ ਮੈਚ?
ਵਧੀਆ ਰਿਹਾ ਜੀ, ਵਧੀਆ ਰਿਹਾ।
ਵਧੀਆ ਰਿਹਾ, ਜਿੱਤੇ ਫਿਰ?
ਹਾਂਜੀ ਹਾਂਜੀ।
ਤੇ ਫਿਰ ਕਿੰਨਾ ਕੁ ਉਤਸ਼ਾਹ ਭਰਿਆ ਤੁਹਾਡੇ ਫਿਰ ਮਨ 'ਚ ਮੈਚ ਨੂੰ ਲੈ ਕੇ?
ਬਹੁਤ ਫਾਈਨਲ ਲਿਆਵਾਂਗੇ, ਮੈਂ ਨਾ ਫਾਈਨਲ ਖੇਡਾਂਗੇ। ਹਾਂਜੀ।
ਨਾਮ ਮੇਰਾ ਸ਼ਿੰਦਰ ਸਿੰਘ, ਪਿੰਡ ਮਾਲਾ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਸਰ ਠੀਕ। ਅੱਜ ਦਾ ਮੈਚ ਤੁਹਾਨੂੰ ਕਿਵੇਂ ਲੱਗਿਆ?
ਮੈਚ ਬਹੁਤ ਵਧੀਆ ਜੀ, ਬਹੁਤ ਵਧੀਆ ਖਿਡਾਰੀ ਹੈ ਇੱਥੇ ਦੇ ਖੇਡਣ ਆ ਰਹੇ।
ਹਾਂਜੀ
ਤੇ ਬਾਕੀ ਜੇ ਕਮੇਟੀ ਵਾਲਿਆਂ ਦੀ ਗੱਲ ਕਰੀਏ, ਕਮੇਟੀ ਵਾਲੇ ਬਾਈ ਤੇ ਇੰਨੇ ਕੁ ਜ਼ਿਆਦਾ ਹੀ ਵਧੀਆ ਨਾ ਵੀ ਮਤਲਬ ਕਿ ਵੀ ਕਹਿ ਹੀ ਨਹੀਂ ਸਕਦੇ, ਕੋਈ ਲਫ਼ਜ਼ ਹੀ ਨਹੀਂ ਮੇਰੇ ਕੋਲੇ ਕਹਿਣ ਬਾਰੇ, ਵੀ ਬਹੁਤ ਵਧੀਆ ਪੈਸਾ ਲਾ ਰਹੇ ਆ। ਵੀ ਹਰ ਇੱਕ ਬੱਚਿਆਂ ਨੂੰ ਐ ਆ ਵੀ ਅਹ ਜਿਵੇਂ ਬੱਚੇ ਫੋਨਾਂ ਦੇ ਵਿੱਚ ਜ਼ਿਆਦਾਤਰ ਵੜੇ ਆ, ਵੀ ਫੋਨਾਂ ਚੋਂ ਬਾਹਰ ਨਿਕਲ ਕੇ ਹੁਣ ਕ੍ਰਿਕਟ ਵੱਲ ਜ਼ਿਆਦਾ ਧਿਆਨ, ਖੇਡਾਂ ਵੱਲ ਧਿਆਨ ਦੇਣਗੇ। ਵੀ ਅਹ, ਜਿਸ ਹਿਸਾਬ ਨਾਲ ਬਾਈਆਂ ਨੇ ਨਾਮ ਸਨਮਾਨ ਰੱਖਿਆ ਵਾ, ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੇਰਨਾ ਮਿਲਦੀ ਹੈ ਇਸ ਗੱਲ ਦੀ। ਠੀਕ ਹੈ ਜੀ, thank you ma'am. ਬਾਕੀ ਇੱਕ ਗੱਲ ਹੋਰ ਆ ਵੀ ਬਾਈ ਜਿੰਨੀ ਏਕਤਾ ਹੈ ਪਿੰਡ ਦੇ ਵਿੱਚ ਵੇਖਣ ਨੂੰ ਮਿਲੀ ਆ, ਇੰਨੀ ਏਕਤਾ ਹੈ ਨਹੀਂ ਕਿਸੇ ਪਿੰਡ ਵੀ। ਬਹੁਤ ਜ਼ਿਆਦਾ ਏਕਤਾ ਮੁੰਡਿਆਂ ਦਾ, ਬਹੁਤ ਜ਼ਿਆਦਾ।
ਰਮਨਦੀਪ ਜੀ।
ਅੱਛਾ, ਤੇ ਤੁਸੀਂ ਖੇਡਣ ਆਏ ਹੋ?
ਹਾਂਜੀ।
ਤੇ ਤੁਹਾਡੀ ਡਰੈਸ ਹੈਗੀ ਹੈਗੀ ਹੈ, ਠੀਕ ਹੈ, ਠੀਕ ਹੈ, ਠੰਡ ਕਰਕੇ।
ਡਰੈਸ ਹੈਗੀ ਆ ਮੈਮ, ਠੰਡ ਕਰਕੇ ਨਾ। ਹਾਂਜੀ,
ਤੇ ਮੈਚ ਖੇਡਾ ਕਿ ਖੇਡਣ ਜਾਣਾ ਹੈ?
ਖੇਡ ਲਈ, ਖੇਡ ਲਈ, ਜਿੱਤ ਗਏ, ਜਿੱਤ ਗਿਆ ਜੀ, ਬਹੁਤ ਵਧੀਆ ਰਿਹਾ।
ਕਿਵੇਂ ਦਾ ਰਿਹਾ ਫਿਰ ਤੁਹਾਡਾ ਮੈਚ ਅੱਜ ਦਾ? ਬਹੁਤ ਵਧੀਆ, ਚਲੋ ਸਰ ਕੰਗ੍ਰੈਚੁਲੇਸ਼ਨ, ਤੇ ਫਾਈਨਲ 'ਚ ਵੀ ਜਿੱਤੇ ਹੋ ਤੁਸੀਂ ਫਿਰ।
ਹਾਂਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਸਤਿ ਸ੍ਰੀ ਅਕਾਲ ਮੈਮ। ਸਤਵੀਰ ਜੀ।
ਅੱਛਾ, ਤੁਹਾਡੀ ਟੀਮ ਦਾ ਕੈਪਟਨ ਕੌਣ ਹੈ?
ਹਾਂ ਜੀ, ਰਮਨ।
ਅੱਛਾ, ਕੈਪਟਨ ਨਾਲ ਹੀ ਗੱਲ ਕੀਤੀ ਸੀ ਮੈਂ। ਤੇ ਫਿਰ ਤੁਸੀਂ ਕੈਪਟਨ ਨੂੰ ਕੀ ਕਹਿਣਾ ਚਾਹੋਗੇ, ਇਹਨਾਂ ਦੀ ਮਿਹਰਬਾਨੀ ਨਾਲ ਜਿੱਤਿਆ ਕਿ ਆਪਦੀ ਮਿਹਨਤ ਨਾਲ? ਸਭ
ਕੈਪਟਨ ਦੀ ਮਿਹਰਬਾਨੀ ਨਾਲ ਹੀ ਜਿੱਤਦੇ ਆ ਜੀ। ਇਹ ਰੌਲਾ ਬਹੁਤ ਪਾਉਂਦਾ ਸਾਡਾ ਕੈਪਟਨ।
ਅੱਛਾ, ਵਾਧੂ ਰੌਲਾ ਪਾਉਂਦਾ,
ਇਹ ਰਮਨ ਜੀ ਸਾਡੇ।
ਝਿੜਕਦਾ ਝੁੜਕਦਾ ਹੈਗਾ ਤੁਹਾਨੂੰ ਤੁਹਾਡਾ ਕੈਪਟਨ?
ਨਹੀਂ, ਮਾੜਾ ਮੋਟਾ ਝੜਕ ਰਹੀ ਹੂੰ, ਫਰੈਂਡਲੀ ਆ ਸਾਡੇ ਨਾਲ ਪੂਰਾ।
ਅੱਛਾ, ਤੇ ਤੁਸੀਂ ਆਪਣੀ ਟੀਮ ਨੂੰ ਕੀ ਕਹਿਣਾ ਚਾਹੋਗੇ ਬੁਰੀ ਨੂੰ?
ਆਪਦੀ ਟੀਮ ਨੂੰ ਆਹੀ ਕਹਿੰਦਾ ਉਹਨਾਂ ਵੀ ਜ਼ੋਰ ਲਾ ਕੇ ਜਿੱਤਣਾ ਚਾਹੀਦਾ ਮੈਚ ਜਾਂ ਟੂਰਨਾਮੈਂਟ ਜਿੱਤਣਾ ਚਾਹੀਦਾ ਜੀ ਸਾਨੂੰ।
ਮੇਰਾ ਅਮਰ ਜੌਲ।
ਠੀਕ ਹੈ ਸਰ। ਤੇ ਸਰ, ਅੱਜ ਦੀਆਂ ਟੀਮਾਂ ਵਿੱਚ ਤੁਹਾਨੂੰ ਕਿੰਨਾ ਕੁ ਜ਼ਿਆਦਾ ਉਤਸ਼ਾਹ ਭਰਿਆ ਲੱਗਦਾ ਵੀ ਉਹਨਾਂ ਵਿੱਚ ਕਿੰਨਾ ਕੁ ਜ਼ਿਆਦਾ ਉਤਸ਼ਾਹ ਲੱਗਦਾ ਤੁਹਾਨੂੰ?
ਦੇਖੋ ਜੀ, ਟੂਰਨਾਮੈਂਟ ਤਾਂ ਹੋਰ ਵੀ ਬਹੁਤ ਹੁੰਦੇ ਆ, ਹਰ ਕੋਈ ਆਪਦਾ ਬੈਸਟ ਕਰਦਾ ਵਾ, ਪਰ I think ਇਹ tournament Punjab the one of the best ਬਣ ਗਿਆ।
ਓਕੇ ਸਰ।
ਉਹਦਾ ਰੀਜ਼ਨ ਆ ਵੀ ਹਰ ਇੱਕ ਪਲੇਅਰ ਤੇ ਪੈਸੇ ਲੱਗ ਰਹੇ, ਤੁਸੀਂ ਦੇਖੀ ਆ ਪਿਛਲੇ ਮੈਚ ਦੇ ਵਿੱਚ, ਤੇ ਹਰ ਇੱਕ ਪਲੇਅਰ ਕੋਈ ਤਕੜਾ ਕੋਈ ਮਾੜਾ, ਉਹ ਇੱਥੋਂ ਹਰ ਇੱਕ ਖਿਡਾਰੀ ਖੁਸ਼ ਹੋ ਕੇ ਜਾ ਰਿਹਾ ਵਾ।
ਤੇ ਸਰ, ਜਿਹੜੀ ਟੀਮ ਜਿੱਤ ਲਈ ਹੈ, ਤੁਸੀਂ ਉਹਨਾਂ ਲਈ ਕੀ ਕਰ ਰਹੇ ਹੋ?
ਉਹਨਾਂ ਲਈ ਦੇਖੋ, ਇੱਕ ਤਾਂ ਮੈਨ ਆਫ the match ਜਿਹੜਾ ਪਲੇਅਰ ਵਧੀਆ ਖੇਡਦਾ ਉਹਨੂੰ ਇੱਕ ਕਿਲੋ ਦੇਸੀ ਘਿਓ ਦੇ ਰਿਹਾ ਇਹ।
ਹਾਂਜੀ
ਬਾਕੀ ਜਿੱਦਾਂ ਸਿਕਸਸ ਤੇ ਪ੍ਰਾਈਜ਼ ਲੱਗ ਰਿਹਾ, ਵਿਕਟਾਂ ਤੇ ਪ੍ਰਾਈਜ਼ ਲੱਗ ਰਿਹਾ, ਉਹਨਾਂ ਨੂੰ ਕੈਸ਼ ਦਿੱਤਾ ਜਾ ਰਿਹਾ ਜੀ।
ਸਰ, ਅੱਗੇ ਵੀ ਇਹ ਮੈਚ ਹੁੰਦੇ ਆ, ਪਿਛਲੇ ਵਾਲੇ ਨਾਲੋਂ ਜ਼ਿਆਦਾ ਵਧੀਆ ਮੈਚ?
ਹਾਂਜੀ, ਐਤਕੀ ਵੀਰਾਂ ਨੇ ਥੋੜਾ ਹੋਰ ਬੈਸਟ ਕੀਤਾ ਵਾ। ਇੱਕ ਨਾ ਇੱਥੇ ਤਿੰਨ ਚਾਰ ਸਾਲ ਟੂਰਨਾਮੈਂਟ ਨਹੀਂ ਹੋਇਆ ਸੀ ਕਿਉਂਕਿ ਇਹਨਾਂ ਕੋਲੇ ਗਰਾਊਂਡ ਨਹੀਂ ਸੀ, ਸੋ ਇਹਨਾਂ ਨੇ ਬਹੁਤ ਮਿਹਨਤ ਕਰਕੇ ਗਰਾਊਂਡ ਤਿਆਰ ਕੀਤਾ ਵਾ ਤੇ ਤਾਂ ਕਰਕੇ ਸ਼ਾਇਦ ਦੋ ਤਿੰਨ ਸਾਲ ਬਾਅਦ ਹੋ ਰਿਹਾ ਵਾ ਤੇ ਇਹਨਾਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਕੁਝ ਐਕਸਟਰਾ ਕਰ ਰਹੇ ਆ।
ਜੀ। ਠੀਕ ਹੈ ਸਰ, ਤੇ ਪਿੰਡ ਵਾਲਿਆਂ ਵੱਲੋਂ ਕਿੰਨਾ ਕੁ ਜ਼ਿਆਦਾ ਯੋਗਦਾਨ ਮਿਲ ਰਿਹਾ?
ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿੰਨੇ ਸਿਆਣੇ ਬਜ਼ੁਰਗ ਵੀ ਜਿਨ੍ਹਾਂ ਨੇ ਕਦੇ ਕ੍ਰਿਕਟ ਖੇਡੀ ਵੀ ਨਹੀਂ, ਉਹ ਵੀ ਇੱਥੇ ਬੈਠੇ ਹੋਏ ਆ, ਉਹ ਵੀ ਦੇਖ ਰਹੇ ਆ। ਹਾਂਜੀ।
ਮੇਰਾ ਨਾਮ ਹਰਮੀਤ ਹੈ ਜੀ।
ਅੱਛਾ, ਤੇ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ, ਤੁਸੀਂ ਤੁਸੀਂ ਮੈਚ ਜਿੱਤ ਕੇ ਆਏ ਆ, ਤੇ ਕਿਵੇਂ ਦਾ ਲੱਗਿਆ ਫਿਰ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
thank you so much ਜੀ, ਧੰਨਵਾਦ। ਵਧੀਆ ਰਿਹਾ ਜੀ, ਸਾਡੇ ਮੁੰਡੇ ਵਿੱਚ ਨਵੇਂ ਖੇਡਣ ਲੱਗਿਆ, ਬਾਈ ਹੋਣੀ ਸੀਨੀਅਰ ਨੇ ਸਾਡੇ ਇੱਕ ਦੋ, ਤੇ ਅਸੀਂ ਸਾਡੇ ਬਾਈ ਅਵਤਾਰ ਸਿੰਘ ਆ।
ਅੱਛਾ, ਤੇ ਟੀਮ ਦਾ ਕੈਪਟਨ ਕੌਣ ਹੈ? ਅੱਛਾ, ਤੇ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਹਾਂਜੀ,
ਤੁਸੀਂ ਟੀਮ ਦੇ ਕੈਪਟਨ ਹੋ, ਤੁਹਾਡਾ ਬਹੁਤ ਬਹੁਤ ਤੁਹਾਨੂੰ ਵਧਾਈ ਹੋਵੇ, ਤੁਸੀਂ ਮੈਚ ਜਿੱਤ ਕੇ ਆਏ।
ਅਵਤਾਰ ਸਿੰਘ ਹੈ ਜੀ। Thank you ਜੀ, thank you ਬਹੁਤ ਬਹੁਤ।
ਤੇ ਤੁਹਾਨੂੰ ਕਿਵੇਂ ਲੱਗ ਰਿਹਾ ਮੈਚ ਜਿੱਤ ਕੇ?
ਬਹੁਤ ਵਧੀਆ ਲੱਗ ਰਿਹਾ, ਸਾਨੂੰ ਬਹੁਤ ਖੁਸ਼ੀ ਹੋਈ।
ਬਹੁਤ ਖੁਸ਼ੀ ਹੈ।
ਹਾਂਜੀ,
ਤੇ ਤੁਸੀਂ ਟੀਮ ਨੂੰ ਕੀ ਕਹਿਣਾ ਚਾਹੋਗੇ, ਆਪਣੀ ਪੂਰੀ ਟੀਮ ਨੂੰ?
ਤੇ ਉਹਨੂੰ ਅਸੀਂ ਇਹੀ ਕਹਿੰਦੇ ਕਿ ਅਗਲੇ ਮੈਚ ਤੋਂ ਹੋਰ ਤਕੜੇ ਹੋ ਕੇ ਜ਼ੋਰ ਲਾ ਕੇ ਖੇਡੋ ਵੀ ਜਿਹੜਾ ਆਪਾਂ ਪੂਲ ਕਲੀਅਰ ਕਰ ਸਕੀਏ।
ਠੀਕ ਹੈ, ਤੇ ਤੁਸੀਂ ਅ, ਪ੍ਰਬੰਧਕ ਨੂੰ ਕੀ ਕਹਿਣਾ ਚਾਹੋਗੇ, ਕਿਵੇਂ ਦਾ?
ਹਾਂਜੀ, ਪ੍ਰਬੰਧਕ ਇਹਨਾਂ ਦਾ ਬਹੁਤ ਵਧੀਆ ਜੀ। ਆਪਾਂ ਪਹਿਲੀ ਵਾਰ ਦੇਖਿਆ ਜਿਹੜਾ ਇਲਾਕੇ ਦੇ ਵਿੱਚ ਮੋਗੇ ਦੇ ਟੂਰਨਾਮੈਂਟ ਹੋਇਆ, ਇੰਨੇ ਪੈਸੇ ਲਾ ਰਹੇ ਪਲੇਅਰਾਂ ਨੂੰ ਦੇ ਰਹੇ ਆ। ਬਹੁਤ ਸੋਹਣਾ ਨੇ, ਕਿਸੇ ਤੋਂ ਐਂਟਰੀ ਫੀਸ ਨਹੀਂ ਲਈ। ਆਮ ਪਿੰਡਾਂ ਦੇ ਵਿੱਚ ਹੁੰਦਾ ਵੀ ਐਂਟਰੀ ਫੀਸ ਹੀ ਜਾਂ ਗਿਆਰਾਂ ਗਿਆਰਾਂ ਸੌ ਰੱਖ ਲੈਂਦੇ ਆ। ਇਹਨਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੈ। ਟੀਮਾਂ ਦੇ ਲਈ ਬਹੁਤ ਹੀ ਜ਼ਿਆਦਾ ਸਰਕਾਰ ਜੋ ਲੰਗਰ ਪਾਣੀ ਦਾ ਪ੍ਰਬੰਧ, ਬਹੁਤ ਸੋਹਣਾ ਪ੍ਰਬੰਧ ਹੈ।
ਤੁਹਾਡਾ ਨਾਮ?
ਜੋਗਿੰਦਰ ਸਿੰਘ ਜੀ ਚੌਹਾਨ।
ਠੀਕ ਹੈ ਸਰ, ਠੀਕ ਹੈ ਸਰ, ਤੇ ਤੁਸੀਂ ਅੱਜ ਦੇ ਮੈਚ ਨੂੰ ਲੈ ਕੇ ਕੀ ਕਹੋਗੇ?
ਚੌਹਾਨ। ਬੜੇ ਮੁੰਡਿਆਂ ਦਾ ਸ਼ੌਕ ਹੈ ਜੀ, ਖੁਸ਼ ਹੋ ਕੇ ਕਰਾਈ ਜਾਂਦੇ ਨੇ ਨਾਲ।
ਠੀਕ ਹੈ ਸਰ,
ਬਹੁਤ ਸੋਹਣਾ ਮੈਚ ਹੈ, ਮਤਲਬ ਹਿਸਾਬ ਨਾਲ ਜਿਵੇਂ ਦੇਖਣ ਵਾਲੀ ਚੀਜ਼, ਬਹੁਤ ਵਧੀਆ ਮੈਚ ਬਣ ਗਿਆ ਜੀ।
ਠੀਕ ਹੈ ਸਰ। ਤੇ ਖਿਡਾਰੀਆਂ ਦੇ ਉਤਸ਼ਾਹ ਲਈ ਤੁਸੀਂ ਕੀ ਉਹਨਾਂ ਲਈ ਯੋਗਦਾਨ ਕਰਦੇ ਹੋ, ਕੀ ਉਹਨਾਂ ਨੂੰ ਇਨਾਮ ਵਗੈਰਾ ਦਿੱਤੇ ਜਾ ਰਹੇ ਨੇ?
ਹਾਂ ਜੀ, ਉਹਨਾਂ ਨੂੰ ਉਹਨਾਂ ਨੂੰ ਖੁੱਲਾ ਇਨਾਮ ਵੰਡਿਆ ਜਾ ਰਿਹਾ, ਹਰ ਬਾਲ ਤੇ ਖੁਸ਼ ਕੀਤਾ ਜਾ ਰਿਹਾ ਉਹਨਾਂ ਨੂੰ।
ਠੀਕ ਹੈ ਸਰ, ਤੇ ਤੁਹਾਡੇ ਵੱਲੋਂ ਕਿੰਨਾ ਕੁ ਜ਼ਿਆਦਾ ਯੋਗਦਾਨ ਹੋ ਰਿਹਾ ਹੈ?
ਹਾਂ, ਆਪਣੇ ਪੁੱਛੋ ਨਹੀਂ, ਸਾਰਾ ਯੋਗਦਾਨ ਬਹੁਤ ਹੈ ਜੀ।
ਠੀਕ ਹੈ ਸਰ, ਤੁਹਾਨੂੰ ਖੁਸ਼ੀ ਹੋ ਰਹੀ ਹੈ ਫਿਰ ਅੱਜ ਦਾ ਮੈਚ ਦੇਖ?
ਹੈ ਜੀ। ਹਾਂ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹਾਂ, ਫਿਰ ਤੁਸੀਂ ਨੌਜਵਾਨਾਂ ਲਈ ਕੀ ਸੰਦੇਹਾ ਦੇਣਾ ਚਾਹੋਗੇ?
ਮੈਂ ਤਾਂ ਕਹਿੰਦਾ ਮੈਂ ਹੀ ਖੇਲਦੀ ਰਹਿਣ, ਬਚੀ ਰਹਿਣ, ਬਹੁਤ ਵਧੀਆ ਖੇਲ ਤੇ ਨਸ਼ੇ ਦੇ ਖਹਿੜਾ ਛੁੱਟੂਗਾ। ਬਹੁਤ ਵਧੀਆ ਪ੍ਰੋਗਰਾਮ ਬਣਾ ਤੇ ਐਂ ਹੀ ਚੱਲਦਾ ਰਹੇ, ਆਪਾਂ ਤੇ ਕਹਿੰਦੇ।
ਤੁਹਾਡਾ ਨਾਮ?
ਗੁਰਤੇਜ ਸਿੰਘ ਜੀ।
ਅੱਛਾ ਸਰ, ਤੁਸੀਂ ਅੱਜ ਇਹ ਟੂਰਨਾਮੈਂਟ ਕਰਵਾਇਆ, ਕਿੰਨੇ ਲੋਕਾਂ ਨੇ ਤੁਹਾਨੂੰ ਇਸ ਦੇ ਵਿੱਚ ਯੋਗਦਾਨ ਪਾਇਆ ਹੈ?
ਐਨ ਆਰ I ਵੀਰ ਸਾਰੇ ਯੋਗਦਾਨ ਆ ਜੀ, ਜਿੰਨੇ ਮੇਰੇ ਐਨ ਆਰ I ਵੀਰ ਆ ਉਹਨਾਂ ਦੇ ਯੋਗਦਾਨ ਨਾਲ ਹੀ ਇਹ ਟੂਰਨਾਮੈਂਟ ਹੋ ਰਿਹਾ ਜੀ।
ਠੀਕ ਹੈ, ਤੇ ਕਿ ਕਦੋਂ ਤੋਂ ਮੈਚ ਚੱਲ ਰਿਹਾ ਟੂਰਨਾਮੈਂਟ, ਕਿੰਨੇ ਦਿਨਾਂ ਤੋਂ?
ਇਹ ਅਠਾਰਾਂ ਤਰੀਕ ਤੋਂ ਚੱਲ ਰਿਹਾ ਜੀ, ਤੇਈ ਤਰੀਕ ਕੱਲ ਦਾ ਦਿਨ ਇਹਦਾ ਹੈਗਾ ਜੀ ਲਾਸਟ।
ਤੇ ਟੀਮਾਂ ਵਿੱਚ ਕਿੰਨਾ ਕੁ ਜ਼ਿਆਦਾ ਜੋਸ਼ ਭਰਿਆ ਹੋਇਆ ਹੈ?
ਪੂਰਾ ਜੋਸ਼ ਆ ਜੀ, ਤੁਹਾਡੇ ਸਾਹਮਣੇ ਹੀ ਆ, ਮੈਚ ਚੱਲਦੇ ਚ ਹੀ ਆਏ ਆ ਜੀ ਤੁਸੀਂ।
ਤੇ ਹਾਂਜੀ, ਤੇ ਕਿਹੜੇ ਕਿਹੜੇ ਪਿੰਡ ਤੋਂ ਅ, ਟੀਮਾਂ ਆਈਆਂ ਨੇ?
ਇਹ ਅ, ਪਿੰਡਾਂ ਦੇ ਨਾਂ ਨਹੀਂ ਯਾਦ ਕਰ ਸਕਦੇ ਜੀ, ਬਹੁਤ ਵੱਡਾ ਏਰੀਆ ਵਾ, ਲੁਧਿਆਣੇ ਤੱਕ ਤੋਂ ਲੈ ਕੇ ਬਹੁਤ ਦੂਰੋਂ ਦੂਰੋਂ ਤੱਕ ਟੀਮਾਂ ਆਈਆਂ ਹੋਈਆਂ ਜੀ।
ਅੱਛਾ, ਤੇ ਕਿੰਨੇ ਟਾਈਮ ਤੋਂ ਤੁਸੀਂ ਇਹ ਟੂਰਨਾਮੈਂਟ ਕਰਵਾਉਂਦੇ ਆ ਰਹੇ ਹੋ?
ਇਹ ਸਾਡਾ ਬਾਰ੍ਹਵਾਂ ਟੂਰਨਾਮੈਂਟ ਆ ਜੀ।
ਬਾਰ੍ਹਵਾਂ ਟੂਰਨਾਮੈਂਟ ਆ, ਠੀਕ ਹੈ ਸਰ।
ਹਾਂਜੀ,
ਤੇ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਦਰਸ਼ਨ ਸਿੰਘ।
ਅੱਛਾ ਸਰ, ਤੇ ਤੁਸੀਂ ਇਸ ਟੂਰਨਾਮੈਂਟ ਵਿੱਚ ਕਦੋਂ ਦੇ ਯੋਗਦਾਨ ਪਾਉਂਦੇ ਆ ਰਹੇ ਹੋ?
ਮੈਂ ਤਾਂ ਬਾਹਰ ਰਹਿੰਦਾ ਤੇ ਪਰ ਮੈਂ ਦੋ ਵੀਕ ਵਾਸਤੇ ਟੂਰਨਾਮੈਂਟ ਵਾਸਤੇ ਆਇਆ ਇੱਥੇ।
ਹਾਂਜੀ,
ਹਾਂਜੀ, ਤੇ ਮੈਂ ਪਹਿਲਾਂ ਵੀ ਜਦੋਂ ਵੀ ਹਰ ਵਾਰ ਹੁੰਦਾ ਤੇ ਇੱਥੇ ਪਹੁੰਚਦਾ ਹਰ ਵਾਰੀ।
ਤੇ ਅੱਜ ਦੇ ਟੂਰਨਾਮੈਂਟ ਵਿੱਚ ਤੁਹਾਨੂੰ ਕੁਛ ਅਲੱਗ ਲੱਗ ਰਿਹਾ ਪਿਛਲਿਆਂ ਨਾਲੋਂ?
ਹਾਂਜੀ, ਅਸੀਂ ਇਹ ਨਰੋਲ ਟੂਰਨਾਮੈਂਟ ਕਰਾ ਰਹੇ ਹਾਂ, ਆਮ ਜਾਂ ਦੋ ਜਾਂ ਤਿੰਨ ਬਾਹਰੋਂ ਰੱਖਦੇ ਹਾਂ, ਤਾਂ ਕਰਕੇ ਥੋੜ੍ਹਾ ਜਿਹਾ ਪਿੰਡ ਪੱਧਰ 'ਤੇ ਕਰਾ ਰਹੇ ਹਾਂ ਕਿ ਖਿਡਾਰੀ ਆਪਣੇ ਨਵੇਂ ਹੋਰ ਪੈਦਾ ਹੋਣ।
ਹਾਂਜੀ ਹਾਂਜੀ, ਤੇ ਪਿੰਡ ਦੇ ਲੋਕ ਤੁਹਾਡੇ ਨਾਲ ਕਿੰਨਾ ਕੁ ਯੋਗਦਾਨ ਪਾ ਰਹੇ ਆ?
ਹਾਂਜੀ, ਪਿੰਡ ਦਾ ਵੀ ਹੈ ਤੇ ਨਾਲ ਜਿਹੜੇ ਨਾਲ ਆਪਣੇ ਯਾਰ ਦੋਸਤ ਖੜ੍ਹੇ, ਇਹਨਾਂ ਦਾ ਜ਼ਿਆਦਾ ਯੋਗਦਾਨ ਆ ਪਿੰਡ ਨਾਲੋਂ।
ਹਾਂਜੀ, ਠੀਕ ਹੈ।
ਇਹਨਾਂ ਦੇ ਸਦਕਾ ਜੋ ਵੀ ਅੱਜ ਜੋ ਤੁਸੀਂ ਇੱਥੇ ਮਾਹੌਲ ਦੇਖ ਰਹੇ ਹੋ, ਇਹਨਾਂ ਦੇ ਸਦਕਾ ਵਾ ਜੀ,
ਹਾਂਜੀ, ਤੇ ਲੋਕਾਂ ਵੱਲੋਂ ਕਿੰਨਾ ਕੁ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਜੀ।
ਤੇ ਪਿੰਡ ਵਾਲੇ ਸਹਿਯੋਗ ਦੇ ਰਹੇ ਆ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਜੀ।
ਮੇਰਾ ਨਾਮ ਬਾਬਾ ਬਗੀਚਾ ਸਿੰਘ ਗੁਰਦੁਆਰੇ ਵਾਲਾ।
ਅੱਛਾ, ਠੀਕ ਹੈ। ਤੇ ਬਾਬਾ ਜੀ, ਤੁਹਾਨੂੰ ਅੱਜ ਦਾ ਮੈਚ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਮੈਚ ਹੋ ਰਿਹਾ ਜੀ।
ਹਾਂਜੀ,
ਸਾਨੂੰ ਤਾਂ ਕਦੀ ਇੰਨੀ ਉਮੀਦ ਨਹੀਂ ਸੀ, ਪਰ ਜਿੰਨੇ ਵਧੀਆ ਹੋ ਰਹੇ ਆ, ਇਹ ਅਗਲੀ ਵਾਰ ਇਹ ਤੋਂ ਵਧੀਆ ਹੋਣਗੇ।
ਬਹੁਤ
ਬਹੁਤ ਪੈਸੇ ਬਹੁਤ ਮੁੰਡਿਆਂ ਨੇ ਬਾਹਰਲੇ ਨੇ ਵੰਡੇ ਆ ਬੜੇ। ਕੱਲ ਤਿੰਨ ਸਾਢੇ ਤਿੰਨ ਲੱਖ ਰੁਪਇਆ ਕੱਲ ਕੱਲ ਹੀ ਵੰਡਿਆ ਤੇ ਅੱਜ ਉਦੋਂ ਵੀ ਜ਼ਿਆਦੇ ਆ। ਤੇ ਮੈਚ ਸਾਰੇ ਬਹੁਤ ਵਧੀਆ, ਇੱਕ ਤੋਂ ਇੱਕ ਟੀਮ ਵਧੀਆ, ਖਿਡਾਰੀ ਵਧੀਆ, ਬਾਕੀ ਪ੍ਰਬੰਧਕਾਂ ਦਾ ਪ੍ਰਬੰਧ ਬਹੁਤ ਵਧੀਆ। ਸਭ ਤੋਂ ਵੱਡੀ ਗੱਲ ਹੈ ਪ੍ਰਬੰਧ, ਪ੍ਰਬੰਧ ਬਹੁਤ ਵਧੀਆ। ਨਾਲ ਲੰਗਰ ਦਾ, ਦਿਨ ਰਾਤ ਲੰਗਰ ਚੱਲਦਾ, ਚਾਹ ਚੱਲਦੀ ਹੈ, ਰਹਿਣ ਪੈਣ ਵਾਸਤੇ ਵਧੀਆ, ਸਾਰਿਆਂ ਦੇ ਕਮਰਾ, ਸਾਰੇ ਕੁਝ ਬਿਸਤਰੇ ਬੁਸਤਰੇ ਰੱਖੇ ਆ।
ਠੀਕ।
ਪ੍ਰਬੰਧਕਾਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ ਅਰੇਂਜਮੈਂਟ ਕੀਤਾ।
ਹਾਂਜੀ, ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ।
ਤੇ ਬਾਬਾ ਜੀ, ਤੁਹਾਡੇ ਪਿੰਡ 'ਚ ਹਰ ਵਾਰੀ ਟੂਰਨਾਮੈਂਟ ਹੁੰਦਾ ਹੈ?
ਅੱਗੇ ਹੁੰਦਾ ਤਾਂ ਹਰ ਸਾਲ ਹੀ ਆ, ਪਰ ਇਸ ਵਾਰ ਜਿਹੜਾ ਹੋਇਆ ਨਾ ਉਹ ਅੱਗੇ ਨਹੀਂ ਕਦੇ ਹੋਇਆ।
ਹਾਂਜੀ, ਹਾਂ,
ਇਸ ਵਾਰ ਤਾਂ ਬਹੁਤ ਵਧੀਆ, ਬਹੁਤ ਵੱਡਾ। ਐਤਕੀ ਅੱਸੀ ਟੀਮਾਂ ਆਈਆਂ।
ਬਹੁਤ ਵਧੀਆ ਗੱਲ,
ਅੱਗੇ ਛੋਟੇ ਛੋਟੇ ਮੁੰਡੇ ਆਉਂਦੇ, ਐਤਕੀ ਪੂਰੇ ਵੱਡੀਆਂ ਟੀਮਾਂ ਤੇ ਇਨਾਮ ਵੱਡੇ ਆ।
ਬਹੁਤ ਵਧੀਆ।
ਹਾਂ, ਪਹਿਲਾ ਇਨਾਮ ਡੇਢ ਲੱਖ ਦਾ, ਦੂਜਾ ਇਕਹੱਤਰ ਹਜ਼ਾਰ ਆ।
ਠੀਕ
ਐ ਕਰਕੇ ਬਹੁਤ ਵੱਡੇ ਵੱਡੇ ਇਨਾਮ ਆ। ਟੀਮਾਂ ਵੀ ਬਹੁਤ ਦੂਰ ਦੂਰ ਤੋਂ ਆਈਆਂ, ਬਹੁਤ ਵਧੀਆ ਟੀਮਾਂ।
ਠੀਕ। ਤੁਹਾਡਾ ਨਾਮ?
ਮੇਰਾ ਨਾਮ ਆਦਿੱਤਿਆ,
ਅੱਛਾ, ਤੇ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮੈਂ ਜੀਰੇ ਤੋਂ।
ਠੀਕ ਹੈ, ਤੇ ਮੈਚ ਖੇਡ ਚੁੱਕੇ ਕਿ ਖੇਡਣ ਜਾਣਾ ਹਜੇ?
ਖੇਡਣ ਜਾਣਾ ਵਾ, ਪਹਿਲਾ ਮੈਚ ਹੀ ਆ, ਡੈਬਿਊ ਕਰੂੰਗਾ ਅੱਜ।
ਠੀਕ ਹੈ, ਡੈਬਿਊ ਕਰਨਾ। ਤੇ ਕਿੰਨਾ ਕੁ ਜ਼ਿਆਦਾ ਉਤਸ਼ਾਹ ਭਰਿਆ ਹੋਇਆ ਮੈਚ ਨੂੰ ਲੈ ਕੇ ਤੁਹਾਡੇ ਵਿੱਚ?
ਮੇਰੇ ਤਾਂ ਬਹੁਤ ਚਾਅ ਵਾ, ਮੈਂ ਤਾਂ ਘਰੋਂ ਹੀ ਰਾਤ ਸੁੱਤਾ ਹੀ ਨਹੀਂ ਕੱਲ ਰਾਤ ਭਰ।
ਹਾਂ, ਇੰਨਾ ਬਹੁਤ ਜ਼ਿਆਦਾ ਵਧੀਆ ਗੱਲ ਹੈ।
ਹੋਰ।
ਤੇ ਸਰ, ਤੁਹਾਡਾ ਨਾਮ?
ਮੇਰਾ ਨਾਮ ਲਵਪ੍ਰੀਤ ਜੀ।
ਅੱਛਾ, ਬਹੁਤ ਸੋਹਣਾ ਨਾਮ ਆ। ਤੇ ਤੁਹਾਨੂੰ ਅੱਜ ਦੇ ਮੈਚ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਐਕਸਾਈਟਮੈਂਟ ਹੋ ਤੁਸੀਂ?
ਬਹੁਤ ਐਕਸਾਈਟਮੈਂਟ ਹੈ ਜੀ।
ਹਾਂਜੀ
ਜੀਰੇ ਦੀ ਟੀਮ ਇੱਥੇ ਐਂਟਰ ਕੀਤੀ ਆ ਪਿੰਡ ਦੇ ਵਿੱਚ, ਬਹੁਤ ਖੁਸ਼ੀ ਵਾਲਾ ਗੱਲ ਆ।
ਹਾਂਜੀ,
ਤੇ ਹੁਣ ਅਗਲਾ ਮੈਚ ਖੇਡਣ ਜਾ ਰਹੇ ਆ ਅਸੀਂ ਜੀ, ਦੇਖਦੇ ਆ ਕੀ ਬਣਦਾ ਜੀ।
ਠੀਕ ਹੈ, ਬਹੁਤ ਵਧੀਆ ਗੱਲ ਆ। ਤੇ ਸਰ, ਉਮੀਦ ਹੈ ਵੀ ਤੁਸੀਂ ਜਿੱਤੋਗੇ?
ਹਾਂਜੀ ਬਿਲਕੁਲ ਜੀ, ਜਿੱਤਣ ਹੀ ਆਏ ਆ, ਹਾਰਨ ਤੇ ਕੋਈ ਵੀ ਨਹੀਂ ਆਉਂਦਾ ਇੱਥੇ, ਸਾਰੇ ਆਪਦੀ ਜਿੱਤ ਕਰਕੇ ਹੀ ਆਉਂਦੇ ਆ। ਵਧੀਆ ਪਰਫਾਰਮ ਕਰੂਗਾ ਜਿਹੜਾ, ਉਹੀ ਟੀਮ ਜਿੱਤੂਗੀ ਜੀ।
ਤੁਹਾਡਾ ਨਾਮ?
ਮੇਰਾ ਨਾਮ ਰਿੱਕੀ।
ਅੱਛਾ, ਤੇ ਅੱਜ ਦਾ ਮੈਚ ਦੇਖਣ ਆਏ ਹੋ ਤੁਸੀਂ, ਤੁਹਾਨੂੰ ਮੈਚ ਕਿਵੇਂ ਦਾ ਲੱਗਿਆ?
ਮੈਚ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਕਮੇਟੀ ਨੇ ਟੂਰਨਾਮੈਂਟ ਕਰਾਇਆ। ਹਾਂਜੀ,
ਹਾਂ, ਤੇ ਟੀਮਾਂ ਵਿੱਚ ਟੀਮਾਂ ਵਿੱਚ ਕਿੰਨਾ ਕੁ ਜ਼ਿਆਦਾ ਜੋਸ਼ ਭਰਿਆ ਹੋਇਆ ਹੈ ਟੀਮਾਂ ਵਿੱਚ?
ਬਹੁਤ ਵਧੀਆ, ਸਾਰੀਆਂ ਟੀਮਾਂ ਪੂਰੇ ਜ਼ੋਰ ਨਾਲ ਖੇਡ ਰਹੀਆਂ, ਬਹੁਤ ਵਧੀਆ ਟੂਰਨਾਮੈਂਟ ਹੈ ਜੀ।
ਬਹੁਤ ਵਧੀਆ ਗੱਲ, ਧੰਨਵਾਦ ਸਰ।
ਹਾਂਜੀ।
ਜਿਵੇਂ ਕਿ ਤੁਸੀਂ ਦੇਖ ਹੀ ਲਿਆ ਹੈ ਕਿ ਬਹੁਤ ਬਹੁਤ ਦੂਰੋਂ ਤੋਂ ਟੀਮਾਂ ਆਈਆਂ ਹੋਈਆਂ ਨੇ ਤੇ ਅ, ਖਿਡਾਰੀਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਭਰਿਆ ਹੋਇਆ ਹੈ। ਹਾਰ ਜਿੱਤ ਬਣੀ ਆਈ ਹੋਈ ਹੈ, ਕੋਈ ਟੀਮ ਜਿੱਤ ਰਹੀ ਹੈ, ਕੋਈ ਹਾਰ ਰਹੀ ਹੈ, ਪਰ ਫਿਰ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ। ਤੇ ਇਸ ਸਾਡੀ ਅੱਜ ਦੀ ਖਾਸ ਰਿਪੋਰਟ ਪਿੰਡ ਦੁੱਨੇਕੇ ਤੋਂ ਲਾਈਵ ਰਿਪੋਰਟ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਮੈਂ ਮਹਿਕ ਟਿਪਕਾ, ਕੈਮਰਾਮੈਨ ਤਰਸੇਮ ਸਿੰਘ ਦੇ ਨਾਲ, ਧੰਨਵਾਦ।